ਮੰਮੀ ਨੂੰ ਵੀ ਮਾਰਿਆ। ਕੁੜੀ ਨੂੰ ਕਿਉਂ ਮਾਰਿਆ? ਮੈਂ ਤੈਨੂੰ ਬੰਦਿਆਂ ਵਾਂਗੂ ਕਿਹਾ ਛੱਡ। ਜਨਾਨੀਆਂ ਉੱਤੇ ਹੱਥ ਮਾਰਨਾ, ਜਨਾਨੀਆਂ ਉੱਤੇ ਹੱਥ ਮਾਰਨਾ। ਮਾਰ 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 ਮਾਰ, ਜਨਾਨੀਆਂ ਉੱਤੇ ਹੱਥ ਮਾਰਨਾ ਇਹਨੇ। ਜਨਾਨੀਆਂ ਉੱਤੇ ਹੱਥ ਪਾਤਾ, ਜਨਾਨੀਆਂ ਉੱਤੇ ਹੱਥ ਪਾਤਾ। ਉਹ ਮਾਰ ਉਹਦੀ ਮੰਮੀ ਦਾ। ਜਨਾਨੀਆਂ ਉੱਤੇ ਹੱਥ ਪਾਤਾ। ਜ਼ਿਆਦਾ ਕੁੱਤਾ। ਜਨਾਨੀਆਂ ਉੱਤੇ ਹੱਥ ਪਾਤਾ, ਜਨਾਨੀਆਂ ਉੱਤੇ ਹੱਥ ਪਾਤਾ, ਜਨਾਨੀਆਂ ਉੱਤੇ ਹੱਥ ਪਾਤਾ ਇਹਨੇ।
ਕਰ ਜੋ ਤੁਸੀਂ ਨਾ ਬੋਲੋ, ਤੁਸੀਂ ਤੁਸੀਂ ਬੋਲੋ ਨਾ ਤੇ ਸਾਈਡ ਤੇ ਰਹੋ।
ਫੋਨ ਲਾਓ ਵੀਰ ਜੀ, ਫੋਨ ਲਾਓ ਤੁਸੀਂ, ਫੋਨ
ਮੈਂ ਪੁਲਿਸ ਨੂੰ।
ਫੋਨ ਲਾ ਲਓ, ਇੱਕ ਵਾਰੀ ਫੋਨ ਲਾ ਲਓ। ਜਨਾਨੀ ਜਨਾਨੀ ਨੂੰ ਹੱਥ ਚੱਕਣਾ ਤੂੰ।
ਹੈਲੋ ਵੀਰੇ, ਲੜਾਈ ਹੋ ਗਈ ਯਾਰ ਇੱਥੇ ਬੱਸ 'ਚ,
ਹੱਥ ਚੱਕਣ ਦਾ ਕੀ ਮਸਲਾ?
ਬੱਸ 'ਚ ਲੜਾਈ ਹੋ ਗਈ। ਕੰਡਕਟਰ ਨੇ ਤੀਵੀਆਂ ਕੁੱਟੀਆਂ, ਵੀਡੀਓ ਪਈ ਆ ਆਪਣੇ ਲਵੇ। ਕੰਡਕਟਰ ਨੇ ਬਾਲੀ ਬਦਤਮੀਜ਼ੀ ਕਰੀ।
ਵੀਡੀਓ ਬਣਾਈ ਆ। ਸੀਗਾ ਮੈਨੂੰ ਵੀ ਮਾਰਿਆ, ਦੇਖੋ। ਮੈਂ ਬਣਾਇਆ ਹੋਇਆ, ਮੈਂ ਬਣਾਇਆ ਹੋਇਆ।
ਕੰਪਲੇਂਟ ਕਰਾ ਕੇ ਆਓ। ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਆਹ ਥਾਣੇ ਵਾਲੇ ਨਾਲ ਗੱਲ ਕਰੋ, ਥਾਣੇ ਵਾਲੇ
ਮੈਂ ਅੱਜ ਮਾਰੇ ਅੱਜ ਨਿਆਂ ਨਹੀਂ ਦੇਣਾ।
ਗੱਲ ਕਰੋ।
ਅੱਜ ਨਿਆਂ ਦੇ ਮਾਤਾ
ਮੈਨੂੰ ਤਾਂ
ਬੱਸ 'ਚ ਲਟਾ ਲਟਾ ਕੇ ਮਾਰਿਆ ਨੇ ਬਦਤਮੀਜ਼ ਨੇ। ਬੱਸ ਦਾ ਨੰਬਰ ਆਇਓ, ਬੱਸ ਦਾ ਨੰਬਰ। ਮਾਰੇ ਨੰਬਰ ਆਤੇ ਹਮ ਉਤਰੇ ਬੈਗ ਹਮ ਉਤਰੇ ਬੈਗ ਨੰਬਰ ਮੈਂ ਨੰਬਰ ਲੈ, ਬੱਸ ਦਾ ਨੰਬਰ ਲੈ। ਪਿੱਛੇ ਹੋ, ਪਿੱਛੇ ਹੋਇਆ। ਬੱਸ ਦਾ ਨੰਬਰ, ਮੇਰਾ ਬੈਗ ਕਿੱਥੇ ਹੈ?
ਉਹ ਕਿਆ ਕਰੀ ਜਾ ਰਹੇ ਹੋ ਤੁਸੀਂ?
ਇਹ ਇਹਨੇ ਹੱਥ ਲਾਇਆ ਮੈਨੂੰ ਪਤਾ ਨੰਬਰ।
ਓਏ ਕਿਵੇਂ
ਨਹੀਂ ਚਲਾਨ ਨਹੀਂ, ਮਤ ਮਤ ਚਲਾਨ ਨਹੀਂ ਹੋਣਾ। ਹਾਂ ਨਹੀਂ ਥਾਣੇ ਤੂੰ ਥਾਣੇ।
ਪੀਆਰਟੀਸੀ ਦੀ ਬੱਸ ਦੇ ਵਿੱਚ ਟਿਕਟ ਕੱਟਣ ਨੂੰ ਲੈ ਕੇ ਲੇਡੀਜ਼ ਅਤੇ ਕੰਡਕਟਰ ਦੇ ਵਿੱਚ ਹੋਈ ਕਹਾ ਸੁਣੀ ਅਤੇ ਇੱਕ ਦੂਜੇ ਤੇ ਲਗਾਏ ਗੰਭੀਰ ਦੋਸ਼। ਆਓ ਤੁਹਾਨੂੰ ਸੁਣਾਉਣੇ ਆ ਕੀ ਕਹਿੰਦੇ ਨਜ਼ਰ ਆਈਆਂ ਸਵਾਰੀਆਂ ਤੇ ਕੰਡਕਟਰ। ਚੌਵੀ Punjab News ਦੇ ਚੈਨਲ ਸਬਸਕ੍ਰਾਈਬ ਕਰਨਾ ਤੇ ਚੌਵੀ Punjab News ਦੇ ਪੇਜ ਨੂੰ ਲਾਈਕ ਕਰਨਾ ਨਾ ਭੁੱਲੋ। ਰਿਪੋਰਟ ਗੁਰਪ੍ਰੀਤ ਸਿੰਘ ਬਰਸਟ।
ਹਾਂ, ਉਹ ਉਹਦੇ ਬਾਪ ਨੂੰ ਕਹਿੰਦਾ ਸੀ, ਉਹ ਉਹਦੇ ਬਾਪ ਨੂੰ ਕਹਿੰਦਾ ਸੀਗਾ। ਗਲਤੀ ਦੋਨਾਂ 'ਚ ਹੀ ਸੀਗੀ। ਅਸੀਂ ਤਾਂ ਨਾ ਉਹਦੀ ਕਰਾਈਏ, ਨਾ ਉਹਦੀ ਕਰਾਈਏ।
ਜਿਹੜੇ ਕੰਡਕਟਰ ਵੱਲੋਂ ਕੁੱਟਮਾਰ ਕੀਤੀ ਗਈ, ਕਿਤੇ ਬੱਸ ਕੁੱਟਮਾਰ ਕੀਤੀ ਕੰਡਕਟਰ ਵੱਲੋਂ?
ਸਾਡੀ ਤਾਂ ਵੀਡੀਓ ਬਣਾਣਾ, ਅਸੀਂ ਤਾਂ ਫੁੱਲ ਪਾਉਣ ਜਾਂਦੇ ਆਂਗੇ ਉਸ ਮਾਮਲਾ।
ਯਾਰ ਅਸ ਮੈਂ ਨਾ ਕਰ। ਕੀ ਨਾਮ ਹੈ ਜੀ ਤੁਹਾਡਾ?
ਕਿਹੜੀ ਜਗ੍ਹਾ ਆਏ ਹੋ?
ਸੁਨੇਹਾ ਕਸ਼ਯਪ।
ਕਿਹੜੀ ਜਗ੍ਹਾ ਰਹਿੰਦੇ ਹੋ, ਕਿੱਥੇ?
ਸਰਹੰਦ ਤੋਂ।
ਕੀ ਗੱਲ ਹੋਈ?
ਇਹ ਮਾਮਲਾ ਕੀ ਹੋਇਆ ਬੱਸ ਤੇ ਜਿਹੜੀ ਗੱਲ ਹੋਈ ਹੈ, ਕੀ ਮਾਮਲਾ ਕੀ ਸੀ?
ਬੱਸ 'ਤੇ ਅਸੀਂ ਟਿਕਟ ਕਟਾ ਰਹੇ ਸੀਗੇ, ਕੰਡਕਟਰ ਨੇ ਦਾਰੂ ਪੀਤੀ ਹੋਈ ਸੀ। ਅਸੀਂ ਕਿਹਾ ਕਿ ਉਹ ਕਹਿੰਦਾ ਟਿਕਟ ਕਟਾਓ ਸਾਰੇ ਬੱਚੇ। ਇੱਕ ਜਣੇ ਨੇ ਕਟਾ ਲਿਆ ਸਾਡੇ ਚੋਂ, ਦਸ ਬਾਰਾਂ ਜਣੇ ਸੀਗੇ ਅਸੀਂ ਨਾਲ। ਫਿਰ ਉਹ ਸਾਰਿਆਂ ਨੇ ਨਹੀਂ, ਸਾਰਿਆਂ ਨੇ ਨਹੀਂ ਕਟਾਇਆ, ਦੋ ਜਣੇ ਨੇ ਕਟਾ ਲਿਆ, ਉਹ ਅੰਦਰ ਚਲ ਗਏ। ਇੱਕ ਛੋਟੀ ਜਿਹੀ ਕੁੜੀ ਸੀਗੀ, ਉਹ ਵੀ ਜਾਣ ਲੱਗ, ਉਹ ਪਿੱਛੇ ਪਿੱਛੇ ਚੱਲ ਗਈ। ਉਹ ਕਹਿੰਦਾ ਤੁਸੀਂ ਪਿੱਛੇ ਕਿਵੇਂ ਗਏ? ਦੱਬ ਕੇ ਉਹਨੇ ਝਟਕਾ ਮਾਰਿਆ।
ਕਿੰਨੇ ਸਾਲ ਦੀ ਬੱਚੀ ਸੀ?
ਤਿੰਨ ਸਾਲ ਦੀ।
ਅੱਛਾ।
ਉਹਨੇ ਕਿਹਾ ਉਹਦੀ ਟਿਕਟ ਕਟਾਓ। ਫਿਰ ਅਸੀਂ ਕਿਹਾ ਕਟਾ ਲਾਂ, ਬੱਚੇ ਆ, ਕਿੱਥੇ ਮੰਨਦੇ, ਉਹ ਪਿੱਛੇ ਚੱਲ ਗਏ। ਫਿਰ ਉਹਨੇ ਉਹਨੂੰ ਅਮੀਸ਼ਾ ਦੀਦੀ ਨੇ ਕਿਹਾ, ਕਹਿੰਦਾ ਕਿਉਂ ਗਈ ਉਹ, ਕਿਉਂ ਗਈ ਉਹ ਅੰਦਰ, ਉਹਦੀ ਟਿਕਟ ਕਟਾਓ। ਫਿਰ ਅਸੀਂ ਕਿਹਾ ਹਾਂ ਕਟਾ ਲਾਂਗੇ, ਬਸ ਇਵੇਂ ਭੱਜੇ ਥੋੜ੍ਹੀ ਨਾ ਜਾ ਰਹੇ ਕਿੱਥੇ। ਫਿਰ ਉਹ ਅਮੀਸ਼ਾ ਦੀਦੀ ਕਹਿੰਦੀ ਇਹੀ ਗੱਲ ਤੁਸੀਂ ਪਿਆਰ ਨਾਲ ਕਹਿ ਸਕਦੇ ਹੋ। ਫਿਰ ਕਹਿੰਦਾ ਤੇਰੇ ਤੇਰੇ ਬੁੜੇ ਦਾ ਰਾਜ ਹੈ ਤੇਰੇ ਸਰਕਾਰੀ ਬ ਫਿਰ ਅਮੀਸ਼ਾ ਦੀਦੀ ਕਹਿੰਦੀ ਕਿ ਸਰਕਾਰੀ ਬੱਸ ਹੈ ਇਹ, ਤੇਰੇ ਪਿਓ ਦੀ ਨਹੀਂ ਹੈਗੀ।
ਤੁਸੀਂ ਨਾ ਕਹੋ ਜੀ, ਉਹ
ਉਹਨੇ ਵੀ ਕਹਿ ਤਾ ਤੇਰੇ ਪਿਓ ਦੀ ਨਹੀਂ ਹੈਗੀ। ਉਹਨੇ ਜਾ ਕੇ ਅੰਦਰ ਉਹਦੇ ਉਹਦੇ ਮਤਲਬ ਉਹਨੇ ਟਿਕਟ ਕਟਾ ਲਈ ਸੀਗੀ, ਉਹਨੇ ਟਿਕਟ ਕਟਾ ਲਈ ਸੀਗੀ।
ਉਹ ਨਾ ਬੋਲੋ ਜੀ ਤੁਸੀਂ।
ਉਹ ਗਿਆ ਅੰਦਰ, ਉਹਨੇ ਉਹਦੀ ਕਾਲਰ 'ਤੇ ਹੱਥ ਮ- ਕੀਤਾ, ਉਹਨੇ ਕੰਡਕਟਰ ਨੇ ਅਮੀਸ਼ਾ ਦੀਦੀ ਦੇ ਕਾਲਰ 'ਤੇ ਹੱਥ ਚੱਕਿਆ, ਉਹਨੂੰ ਫੜ ਲਿਆ ਅਤੇ ਉਹਦੇ ਪੰਜ ਛੇ ਥੱਪੜ ਲਾਏ ਹੈ।
ਕੰਡਕਟਰ ਵੱਲੋਂ?
ਹਾਂਜੀ, ਕੰਡਕਟਰ ਨੇ ਮਾਰਿਆ। ਫਿਰ ਇੱਕ ਉਹਦੀ ਮੰਮਾ, ਮੇਰੇ ਬੜੇ ਮੰਮਾ, ਉਹ ਪਿੱਛੇ ਗਏ, ਉਹਨਾਂ ਨੇ ਵੀ ਟਿਕਟ ਕਟਾ ਲਈ ਸੀ ਦੋ ਬੰਦਿਆਂ ਦੀ, ਉਹ ਵੀ ਪਿੱਛੇ ਗਏ। ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਤੇਰੀ ਹਿੰਮਤ ਕਿਵੇਂ ਹੋਈ, ਤੂੰ ਲੇਡੀ ਉਹ 'ਤੇ ਕੁੜੀ 'ਤੇ ਹੱਥ ਕਿਉਂ ਚੱਕਿਆ? ਉਹਨੇ ਵੀ ਫੜ ਲਿਆ, ਉਹਨੂੰ ਵੀ ਫੜ ਲਿਆ,
ਭੈਣ ਜੀ ਨਾ ਕਹੋ ਯਾਰ ਤੁਸੀਂ, ਉਹ ਬੋਲ ਤੋਂ ਰਹੀ ਹੈ।
ਫੜ ਲਿਆ ਅਤੇ ਉਹਨੂੰ ਉਹਨੂੰ ਵੀ ਮਾਰਿਆ ਹੈ ਅਤੇ ਉਹਦੇ ਹੱਥ 'ਚੋਂ ਬਲੱਡ ਨਿਕਲਣ ਲੱਗ ਗਿਆ, ਉਹਨੇ ਇੰਨੀ ਜ਼ੋਰ ਦੀ ਮਾਰੇ। ਅਤੇ ਫਿਰ ਅਸੀਂ ਅਸੀਂ ਵੀ ਪਿੱਛੇ ਭੱਜੇ ਉਹਨਾਂ ਦੇ। ਫਿਰ ਉਹ ਮਤਲਬ ਕੁੜੀਆਂ ਨੇ, ਅਸੀਂ ਸਾਰਿਆਂ ਨੇ ਉਹਦਾ ਕਾਲਰ ਫੜ ਲਿਆ, ਉਹਦੇ ਫੜੇ ਫੜਨ 'ਚ ਉਹਦੀ ਕਾਲਰ ਫਟ ਗਈ। ਫਿਰ ਉਹ ਇੱਥੇ ਆ ਰਿਹਾ, ਕਹਿੰਦਾ ਉਹਨੇ ਕਹਿੰਦਾ ਕਿ ਇਹਨਾਂ ਨੇ ਮੈਨੂੰ ਕਾਲਰ ਫੜ ਕੇ ਅਤੇ ਮੇਰੇ ਪੱਗ 'ਤੇ ਹੱਥ, ਪੱਗ ਉਹਦੀ ਗਲਤੀ ਨਾਲ ਗਈ ਸੀ ਹੱਥ ਉਹਨਾਂ ਨੇ। ਫਿਰ ਉਹ ਕਹਿੰਦੇ ਅਸੀਂ ਬੱਸ 'ਚ ਉਹਨਾਂ ਨੇ ਮੰਜੇ 'ਤੇ ਉੱਥੇ ਆਹ ਸੀਟ 'ਤੇ ਦੋਨਾਂ ਨੂੰ ਢਾਹ ਲਿਆ, ਅਮੀਸ਼ਾ ਦੀਦੀ ਬੜੇ ਮੰਮੀ ਨੂੰ ਢਾਹ ਲਿਆ ਅਤੇ ਉੱਪਰ ਆਪ ਚੜ੍ਹ ਗਿਆ ਉਹ। ਇਹ ਕੋਈ ਗੱਲ ਨਹੀਂ ਹੋਈ ਕਿ ਉਹ ਲੇਡੀ ਦੇ ਉੱਤੇ ਚੜੂਗਾ, ਅਤੇ ਉਹਨੇ ਲੇਡੀ ਦੇ ਉੱਤੇ ਵੀ ਚੜ੍ਹ ਕੇ ਉਹਨੇ ਥੱਪੜ ਮਾਰਿਆ, ਦਸ ਬਾਰਾਂ ਥੱਪੜ ਮਾਰੇ ਆ।
ਕਿਤਨੇ ਲੋਕ ਸਾਬਿਤ, ਕਿਤਨੇ ਲੋਕ ਉਹਦੇ ਗੱਡੀ ਚ ਉਸ ਟਾਈਮ ਸੀ?
ਬਹੁਤ ਸੀਗੇ, ਬਟ ਉਹ ਹੁਣ ਮੈਂ ਕਹਿ ਨਹੀਂ ਸਕਦੀ ਕਿ ਸਾਡੇ ਨਾਲ।
ਗੱਡੀ ਫੁੱਲ ਸੀ?
ਹਾਂ, ਫੁੱਲ ਨਹੀਂ ਸੀਗੀ।
ਬਸ ਨਹੀਂ, ਦਸ ਬਾਰਾਂ ਸੀਗੇ। ਫਿਰ ਉਹ ਹੁਣ ਮੈਂ ਕਹਿ ਨਹੀਂ ਸਕਦੀ ਕਿ ਉਹ ਸਾਡਾ ਸਾਥ ਦੇਣਗੇ ਕਿ ਨਹੀਂ, ਬਟ ਇੱਕ ਵੀਰਾ ਸੀਗਾ ਸਾਡੇ ਨਾਲ, ਜਦ ਤੱਕ ਉਹਨੇ ਸਾਡੇ ਪਿੱਛੇ ਗਏ, ਇੱਕ ਮੈਨੂੰ ਵੀ ਉਹ ਮਾਰਨ ਲੱਗਿਆ ਸੀਗਾ, ਬਟ ਉਹ ਵੀਰਾ ਆ ਕੇ ਉਹਨੇ ਮੈਨੂੰ ਉਹਨੇ ਧੱਕਾ ਮਾਰਿਆ ਕੰਡਕਟਰ ਨੂੰ, ਨਹੀਂ ਤਾਂ ਉਹ ਮੈਨੂੰ ਵੀ ਮਾਰਨ ਲੱਗਿਆ ਸੀ, ਉਹ ਮੈਨੂੰ ਵੀ ਫੜਨ ਲੱਗਿਆ ਸੀਗਾ ਉਹ।
ਤੁਸੀਂ ਕਿੱਥੇ ਜਾ ਰਹੇ ਸੀ?
ਅਸੀਂ ਸਰਹੰਦ, ਅਸੀਂ ਕਟ- ਪਟਿਆਲੇ ਆਏ ਸੀ ਕਾਲੀ ਮਾਤਾ ਦੇ ਮੰਦਿਰ, ਅਸੀਂ ਮੱਥਾ ਟੇਕ ਕੇ ਜਾਣ ਲੱਗੇ ਸੀਗੇ ਪਟਿਆਲਾ ਦੀ ਅ, ਸਰਹੰਦ ਦੀ ਬੱਸ ਫੜੀ ਸੀ ਅਸੀਂ ਪਟਿਆਲਾ।
ਕੀ ਕਹਿਣਾ ਚਾਹੁੰਦੇ ਹੋ ਇਦਾਂ ਜੇ ਜਿਹੜੇ ਕੰਡਕਟਰ ਡਰਾਈਵਰ ਦਾਰੂ ਪੀ ਕੇ ਜਿਹੜਾ ਲੋਕਾਂ ਨਾਲ ਇਦਾਂ ਵਿਵਹਾਰ ਕਰੇ? ਉਹ ਤੁਸੀਂ ਬੰਦ ਕਰੋ ਯਾਰ।
ਐਵੇਂ ਕੋਈ ਐਵੇਂ ਕੋਈ ਲੇਡੀ ਤੇ ਹੱਥ ਨਹੀਂ ਚੱਕ ਸਕਦਾ, ਉਹਨੂੰ ਕੁਛ ਨਾ ਕੁਛ ਕਾਰਵਾਈ ਕਰੋ, ਅਸੀਂ ਇਵੇਂ ਨਹੀਂ ਜਾਣ ਦੇਣਾ ਉਹਨੂੰ।
ਹੁਣ ਥਾਣੇ ਆਏ ਹੋ? ਹੁਣ ਥਾਣੇ ਆਏ ਹੋ?
ਥਾਣੇ ਆਏ ਆ ਅਸੀਂ, ਉਹ ਵੀ ਅ- ਅ, ਪੁਲਿਸ ਇੰਸਪੈਕਟਰ ਵੀ ਬਾਹਰ ਆਏ ਸੀਗੇ, ਉਹਨਾਂ ਨੇ ਕਿਹਾ ਤੁਸੀਂ ਕ- ਅ, ਅਸੀਂ ਗਏ ਬਾਹਰ ਗਏ, ਬਟ ਉਹ ਉਹਨਾਂ ਦੀ ਸੁਣ ਰਹੇ ਸੀਗੇ। ਫਿਰ ਅਸੀਂ ਬਾਹਰ ਆ ਗਏ, ਫਿਰ ਉਹ ਕਹਿ ਬਾਹਰ ਆ ਕੇ ਕਹਿੰਦੇ ਕਿ ਤੁਸੀਂ ਰਿਪੋਰਟ ਕਿਉਂ ਨਹੀਂ ਲਿਖਾਈ, ਬਾਹਰ ਕਿਉਂ ਭੱਜ ਗਏ? ਫਿਰ ਉਹ ਕਹਿ ਰਹੇ ਸੀਗੇ ਕਿ ਤੁਸੀਂ ਮਤਲਬ ਸਾਡੀ ਸੁਣਵਾਈ ਨਹੀਂ।
ਹੁਣ ਪੁਲਿਸ ਨੇ ਰਿਪੋਰਟ ਲਿਖੀ ਹੈ?
ਉਹ ਗਏ ਹੈਗੇ, ਦੋ ਜਣੇ ਗਏ।
ਤੁਹਾਡੇ ਕੋਲ ਕੋਈ ਵੀਡੀਓ ਹੈਗੀ ਹੈ?
ਹਾਂਜੀ, ਵੀਡੀਓ ਵੀ ਹੈ।
ਠੀਕ ਹੈ ਜੀ, ਠੀਕ। ਕੀ ਨਾਮ ਹੈ ਮੈਮ?
ਮੈਮ ਸਰ, ਸਾਡਾ ਨਾਮ ਅਮੀਸ਼ਾ ਹੈ, ਮੇਰਾ ਨਾਮ ਅਮੀਸ਼ਾ। ਅਸੀਂ ਸਰਹੰਦ ਤੋਂ ਆਏ ਹਾਂ। ਅਸੀਂ ਪਟਿਆਲਾ ਕਾਲੀ ਮਾਤਾ ਮੱਥਾ ਟੇਕਣ ਗਏ ਸੀ ਪੂਰਾ ਫੈਮਿਲੀ ਨਾਲ, ਅਤੇ ਉਸ ਤੋਂ ਬਾਅਦ ਅਸੀਂ ਤਾਂ ਇੱਥੋਂ ਆਰਾਮ ਨਾਲ ਗਏ, ਉੱਥੋਂ ਅਸੀਂ ਆਏ। ਉਸ ਤੋਂ ਬਾਅਦ ਅਸੀਂ ਬੱਸ ਸਟੈਂਡ ਤੋਂ ਪਟਿਆਲਾ ਅਸੀਂ ਚੜ੍ਹਨ ਲੱਗੇ ਬੱਸ ਤੋਂ ਹਾਂਜੀ, ਨਵੇਂ ਬੱਸ ਸਟੈਂਡ ਤੋਂ ਅਸੀਂ ਚੜ੍ਹਨ ਲੱਗੇ।
ਨਵੇਂ ਬੱਸ ਸਟੈਂਡ ਤੋਂ?
ਉਸ ਤੋਂ ਬਾਅਦ ਉਹਨੇ ਸਾਨੂੰ ਮਤਲਬ ਕਿ ਟੀ- ਕਹਿੰਦਾ ਟਿਕਟ ਇੱਥੇ ਕਟਵਾਓ ਬਾਹਰੋਂ। ਫਿਰ ਅਸੀਂ ਬਾਹਰ ਟਿਕਟ ਕਟਵਾ ਕੇ ਅੰਦਰ ਜਾਣ ਲੱਗੇ। ਉਸ ਤੋਂ ਮੇਰੀ ਮੇਰੀ ਭਾਣਜੀ ਸੀਗੀ, ਮੇਰੀ ਭੈਣ ਦੀ ਕੁੜੀ ਸੀਗੀ, ਉਹ ਪਿੱਛੋਂ ਚੜ੍ਹਨ ਲੱਗੀ ਉਹ ਪਿੱਛੋਂ ਚੜ੍ਹਨ ਲੱਗੀ ਬੱਚੀ ਛੋਟੀ। ਫਿਰ ਉਹ ਕਹਿੰਦਾ ਓਏ ਓਏ ਰੁਕੋ ਇੱਧਰ। ਪਹਿਲਾਂ ਤਾਂ ਉਹਨੇ ਬਦਤਮੀਜ਼ੀ ਨਾਲ ਬੋਲਿਆ, ਫਿਰ ਮੈਂ ਕਿਹਾ ਸ- ਪਿਆਰ ਨਾਲ ਵੀ ਬੋਲ ਸਕਦੇ ਹੋ ਤੁਸੀਂ। ਫਿਰ ਉਹ ਕਹਿੰਦਾ ਕਿ ਕੀ ਹੋਇਆ, ਕੀ ਹੋਇਆ? ਮੈਂ ਕਿਹਾ ਬਦਤਮੀਜ਼ੀ ਨਾਲ ਨਾ ਬੋਲੋ। ਫਿਰ ਕਹਿੰਦਾ ਸਾਲੀ ਭੈਣ ਭੈਣ ਚੋਦੀ, ਸਾਲੀ ਭੈਣ ਚੋਦੀ ਗੱਲ ਕਰ। ਮੈਂ ਕਿਹਾ ਗਾ ਮੈਨੂੰ ਗਾਲ ਕੱਢੀ।
ਤੁਹਾਨੂੰ ਗਾਲ ਕੱਢੀ?
ਮੈਂ ਕਿਹਾ ਗਾਲ ਨਾ ਕੱਢੋ ਤੁਸੀਂ। ਉਸ ਤੋਂ ਬਾਅਦ ਇਹ ਹੋ ਗਈ। ਉਸ ਤੋਂ ਬਾਅਦ ਮੇਰੇ ਮੈਨੂੰ ਖਿੱਚ ਕੇ ਖ- ਥੱਪੜ ਮਾਰਿਆ। ਕਹਿੰਦਾ, ਮੈਂ ਕਿਹਾ ਥੱਪੜ ਕਿਉਂ ਮਾਰ ਰਹੇ ਹੋ ਤੁਸੀਂ? ਨਾ ਤੁਹਾਡੀ ਬੱਸ, ਨਾ ਮੇਰੀ ਬੱਸ, ਨਾ ਤੁਹਾਡੇ ਪਿਓ ਦੀ ਬੱਸ, ਇਹ ਸਰਕਾਰੀ ਰੋਡਵੇਜ ਹੈ, ਪੀ ਆਰ ਟੀ ਸੀ ਹੈ, ਠੀਕ ਹੈ ਨਾ? ਉਸ ਤੋਂ ਬਾਅਦ ਉਹਨੇ ਮੈਨੂੰ ਹੋਰ ਮਾਰਿਆ, ਮੈਨੂੰ ਦੱਬ ਦੱਬ ਕੇ ਥੱਪੜ, ਦੋ ਤਿੰਨ ਥੱਪੜ ਮਾਰੇ ਮੈਨੂੰ। ਉਸ ਤੋਂ ਬਾਅਦ ਮੈਨੂੰ ਬੈੱਡ 'ਤੇ ਲਟਾਤਾ, ਸੀਟ 'ਤੇ ਲਟਾਤਾ। ਮੇਰੀ ਮੰਮੀ ਨੂੰ ਵੀ ਮਾਰਿਆ ਖਿੱਚ ਕੇ ਤਿੰਨ ਚਾਰ ਥੱਪੜ। ਮੰਮੀ ਨੂੰ ਮਾਰਨ ਤੋਂ ਬਾਅਦ ਮੇਰੇ ਪਿੱਛੋਂ ਤੋਂ ਟੀ-ਸ਼ਰਟ ਫੜ ਲਿਆ ਮੰਮੀ ਨੇ। ਮੈਨੂੰ ਜਦ ਮਾਰਨ ਦੇਖਿਆ ਮੰਮੀ ਨੇ, ਮੰਮੀ ਨੇ ਪਿੱਛੋਂ ਟੀ-ਸ਼ਰਟ ਫੜ ਲਿਆ ਉਹਦਾ ਡਰਾਈਵਰ ਦਾ। ਪਰ ਉਸ ਤੋਂ ਬਾਅਦ ਡਰਾਈਵਰ ਡਰਾਈਵਰ ਨੇ ਮੰਮੀ ਨੂੰ ਖਿੱਚ ਖਿੱਚ ਕੇ ਘੁੰਮ ਕੇ ਮਾਰਿਆ ਮੰਮੀ ਨੂੰ। ਉਸ ਤੋਂ ਬਾਅਦ ਮੈਂ ਫਿਰ ਪਿੱਛੋਂ ਤੋਂ ਫੜਿਆ, ਮੇਰੀ ਬੂਆ ਨੇ ਸਾਰਿਆਂ ਨੇ ਫੜਿਆ। ਉਸ ਤੋਂ ਬਾਅਦ ਉਹਨੇ ਪਿੱਛੋਂ ਮੈਨੂੰ ਲਟਾਤਾ ਲਟਾਤਾ ਮੈਨੂੰ ਬੈੱਡ 'ਤੇ ਸਿੱਟਤਾ, ਸੀਟ 'ਤੇ, ਤਿੰਨ ਜਿਹੜੀ ਤਿੰਨ ਸੀਟ ਹੈ, ਤਿੰਨ ਸੀਟ 'ਤੇ ਮੈਨੂੰ ਸਿੱਟਤਾ। ਉਸ ਤੋਂ ਬਾਅਦ ਮੇਰੀ ਭਾ ਮੇਰੀ ਮੰਮੀ ਨੂੰ ਵੀ ਚੱਕ ਕੇ ਸਿੱਟਤਾ, ਉੱਪਰ ਚੜ੍ਹ ਕੇ ਖਿੱਚ ਖਿੱਚ ਕੇ ਮਾਰਿਆ ਤਿੰਨ ਚਾਰ ਥੱਪੜ ਮੇਰੀ ਤੇ ਮੰਮੀ ਨੂੰ।
ਕੀ ਲੱਗਦਾ ਦਾਰੂ ਪੀਤੀ ਸੀ ਡਰਾਈਵਰ ਨੇ?
ਇਹਨਾਂ ਤਾਂ ਮੈਨੂੰ ਨਹੀਂ ਪਤਾ, ਨ- ਨਸ਼ਾ ਕੀਤਾ ਹੋਇਆ ਸੀਗਾ।
ਨਸ਼ਾ ਵਗੈਰਾ ਕੀਤਾ ਸੀ?
ਅੰਦਰ ਪੁਲਿਸ ਵੀ ਕਹਿ ਰਹੀ ਹੈ ਇੱਕ ਕੇਸ ਹੋਰ ਆਈ ਹੋਈ ਹੈ ਇਹਦੀ ਕੰਡਕਟਰ ਦੀ। ਉਹਨੂੰ ਸਾਨੂੰ ਬਦਤਮੀ ਬਹੁਤ ਤਰੀਕੇ ਨਾਲ ਸਰ ਉਹਨੇ ਸਾਨੂੰ ਮਾਰਿਆ ਹੈਗਾ, ਵੀਡੀਓ ਹੈਗੀ ਹੈ।
ਕੋਈ ਵੀਡੀਓ ਹੈਗੀ ਹੈ ਤੁਹਾਡੇ ਕੋਲ ਵੀਡੀਓ?
ਔਰ
ਹੁਣ ਕਿੱਦਾਂ ਦੀ ਕਾਰਵਾਈ ਕਰਦੇ ਹੋ ਜਿਹਦੇ ਪੰਜਾਬ ਸਰਕਾਰ ਵੱਲੋਂ ਬੱਸਾਂ ਵਾਲਿਆਂ ਨੂੰ ਸਖਤ ਹਦਾਇਤ ਹੈ ਕਿ ਡਰਾਈਵਰ ਡਰਾਈਵਰ ਦਾ ਨਾ ਦਾਰੂ ਪੀ ਕੇ ਚਲਾਏਗਾ, ਨਾ ਕਿਤੇ ਵਿਵਹਾਰ ਕਰੇਗਾ ਗਲਤ। ਕਿੱਦਾਂ ਲੱਗਦਾ ਮਹਿਲਾਵਾਂ ਨਾਲ ਇਦਾਂ ਵਿਵਹਾਰ?
ਗਲਤ ਬਹਿਨਾਵਾਂ ਮਹਿਲਾਵਾਂ ਨਾਲ ਬਹੁਤ ਗੰਦੀ ਤਰੀਕੇ ਨਾਲ ਇਹਨੇ ਸਲੂਕ ਕੀਤੀ, ਬਦਤਮੀਜ਼ੀ ਨਾਲ ਸਲੂਕ ਕੀਤਾ ਇਹਨੇ ਸਾਡੇ ਨਾਲ।
ਹੁਣ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਪੁਲਿਸ ਕੰਪਲੇਨ ਕਰਤੀ ਹੈ ਉਹਨੇ ਸਾਡੇ ਨਾਲ ਕਿ ਪੁਲਿਸ ਕੰਪਲੇਨ ਸਾਰੀ ਹੋ ਗਈ ਸਾਡੇ ਨਾਲ। ਉਸ ਤੋਂ ਮੇਰੀ ਭਾਬੀ ਨੂੰ ਛੱਡ ਕੇ ਬੱਸ ਨਿਕਲ ਗਿਆ। ਚਾਰ ਨਿਆਣੇ ਉਹਦੇ ਕੋਲ, ਮੇਰੀ ਭਾਬੀ ਕੋਲ। ਹੁਣ ਭਾਬੀ ਨੂੰ ਮੇਰੀ ਕੁਛ ਨਹੀਂ ਪਤਾ, ਪਿੰਡੋਂ ਦੀ ਹੈ ਮੇਰੀ ਭਾਬੀ। ਉਹ ਇਹ ਭਾਬੀ ਨੂੰ ਮੇਰੀ ਛੱਡ ਕੇ ਪੰਜ ਨਿਆਣੇ ਨੂੰ, ਕੱਲੀ ਵਿਚਾਰੀ ਬੱਸ ਸਟੈਂਡ ਤੋਂ ਪਟਿਆਲਾ ਸੀਗੀ, ਉਹ ਲੈ ਕੇ ਨਹੀਂ ਆਇਆ।
ਟੋਟਲ ਕਿੰਨੇ ਤੁਸੀਂ ਲੋਕ ਸੀ?
ਦਸ ਸੀਗੇ ਅਸੀਂ, ਦਸ ਲੋਕ ਸੀਗੇ ਟੋਟਲ।
ਬਸ ਮੱਥਾ ਟੇਕਣ
ਅਸੀਂ ਕਾਲੀ ਮਾਤਾ ਮੱਠਾ, ਅਸੀਂ ਘਰ ਜਾ ਰਹੇ ਸੀਗੇ ਸਾਰੇ।
ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਕਾਰਵਾਈ ਦੀ ਮੰਗ ਕੀਤੀ ਜਾਂਦੀ ਹੈ ਕਿ ਇਹਨੂੰ ਇਹ ਜਿੰਨਾ ਹੋ ਸਕੇ ਇਹਨੂੰ ਇੰਨਾ ਹੀ ਲੋ ਹੋਏ ਬਸ।
ਠੀਕ ਹੈ।
ਸਾਨੂੰ ਇੰਨਾ ਹੋਰ ਪਤਾ ਨਹੀਂ।
ਕੀ ਨਾਮ ਹੈ ਜੀ?
ਮੇਰਾ ਨਾਮ ਪਲਵਿੰਦਰ ਸਿੰਘ ਹੈ ਜੀ। ਮੈਂ ਪਟਿਆਲਾ ਡਿਪੂ 'ਚ ਬਤੌਰ ਐਡਵਾਂਸ ਬੁੱਕਰ ਡਿਊਟੀ ਕਰਦਾ।
ਗੱਡੀ ਕਿੱਥੇ ਜਾ ਰਹੀ ਸੀ?
ਇਹ ਗੱਡੀ ਪਟਿਆਲਾ ਟੂ ਨੰਗਲ ਜਾ ਰਹੀ ਸੀ ਜੀ। ਜਦੋਂ ਪਟਿਆਲੇ ਬੱਸ ਸਟੈਂਡ 'ਚ ਗੱਡੀ ਕਾਊਂਟਰ ਲੱਗੀ ਆ, ਮੈਂ ਟਿਕਟਾਂ ਕੱਟਣ ਲੱਗਿਆ ਗਾ। ਲੇਡੀ ਸਵਾਰੀਆਂ ਆਈਆਂ। ਚਲੋ ਮੈਂ ਪਹਿਲਾਂ ਅਨੰਦਪੁਰ ਸਾਹਿਬ ਦੀਆਂ, ਨੰਗਲ ਦੀਆਂ ਟਿਕਟਾਂ ਕੱਟੀਆਂ, ਇਹ ਸਰਹੰਦ ਦੀਆਂ ਸਵਾਰੀਆਂ ਆਈਆਂ। ਇਹ ਛੇ ਸੱਤ ਸਵਾਰੀਆਂ ਨਾਲ ਪੰਜ ਚਾਰ ਜਵਾਕ ਨੇ ਜੀ। ਮੈਂ ਇਹਨਾਂ ਨੂੰ ਕਿਹਾ ਵੀ ਤਿੰਨ ਸਾਲ ਤੋਂ ਉੱਪਰ ਬੱਚੇ ਦੀ ਟਿਕਟ ਲੱਗੂ। ਜਦੋਂ ਇਹਨਾਂ ਨੇ ਪਹਿਲਾਂ ਦੋ ਟਿਕਟਾਂ ਕਟਾਈਆਂ, ਦੋ ਬੱਚੇ ਉਦੋਂ ਅੰਦਰ ਲੈ ਗਈਆਂ ਲੁਕੋ ਕੇ। ਉਦੋਂ ਬਾਅਦ ਇੱਕ ਟਿਕਟ ਕਟਾਈ, ਦੋ ਬੱਚੇ ਫੇਰ ਲੈ ਗਈਆਂ। ਮੈਂ ਵਿੱਚ ਗਿਆ, ਮੈਂ ਕਿਹਾ ਭਾਈ ਆ ਜਿਹੜੇ ਬੱਚੇ ਬੈਠੇ ਇਹਨਾਂ ਦੀ ਟਿਕਟ ਲਓ। ਇਹਨਾਂ ਦੇ ਨਾਲ ਇੱਕ ਕੁੜੀ ਆ, ਉਹ ਕਹਿੰਦੀ ਇਹ ਤੇਰੇ ਪਿਓ ਦੀ ਬੱਸ ਆ, ਤੂੰ ਐਂ ਬੋਲਦਾ, ਤੂੰ ਜੇ ਬੋਲਦਾ। ਉਹ ਉਹ ਮੂਹਰੇ ਹੋ ਗਈ, ਦੋ ਲੇਡੀਜ਼ ਸਾਈਡ ਤੇ ਹੋ ਗਈਆਂ, ਇੱਕ ਪਿੱਛੇ ਹੋ ਗਈਆਂ। ਇਹਨਾਂ ਨੇ ਮੇਰੇ ਥਾਪੜੇ ਮਾਰੇ, ਮੇਰੀ ਪੱਗ ਲਾਹੀ ਆ, ਮੇਰਾ ਪਾੜਿਆ ਕਮੀਜ਼ ਜੀ। ਉਦੋਂ ਬਾਅਦ ਅਸੀਂ ਬੱਸ ਸਟੈਂਡ ਤੋਂ ਗੱਡੀ ਉੱਥੋਂ ਤੋਰੀ, ਥਾਣੇ ਵੱਲ ਨੂੰ ਆ ਰਹੇ ਹਾਂ। ਸਾਨੂੰ ਕਹਿੰਦੇ ਅਸੀਂ ਯੂਪੀ ਦੇ ਹੁੰਦੇ ਹਾਂ, ਅਸੀਂ ਤੈਨੂੰ ਵੱਢ ਦਾਂਗੇ, ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਅਸੀਂ ਪਹਿਲਾਂ ਤਾਂ ਪੰਜਾਬ ਸਰਕਾਰ ਨੂੰ ਇਹ ਕਹਿੰਦੇ ਜੀ, ਜਦੋਂ ਇਹ ਯੂਪੀ ਦੇ ਵਸਨੀਕ ਨੇ, ਇਹਨਾਂ ਦਾ ਪੰਜਾਬ 'ਚ ਆਧਾਰ ਕਾਰਡ ਕਿਉਂ ਬਣਾਇਆ ਜਾਂਦਾ ਗਾ? ਮੈਂ ਸਿੱਖ ਭਾਈ ਹਾਂ, ਮੇਰੀ ਇਹਨਾਂ ਨੇ ਪੱਗ ਕਿਉਂ ਲਾਹੀ ਹੈਗੀ?
ਲੇਕਿਨ ਉਹਨਾਂ ਦਾ ਤਾਂ ਕਹਿਣਾ ਹੈ ਕਿ ਇਹਨਾਂ ਨੇ ਗਾਲੀ ਗਲੋਚ ਕੀਤੀ।
ਬਾਈ ਜੀ, ਉੱਥੇ ਸਵਾਰੀਆਂ ਸੀ, ਤੁਸੀਂ ਸਵਾਰੀਆਂ ਤੋਂ ਸਾਰਿਆਂ ਤੋਂ ਡਿਬੇਟ ਲੈਂਦੇ ਕੀ ਸਵਾਰੀਆਂ ਨੇ ਕਿਹਾ। ਜੇ ਸਵਾਰੀਆਂ ਹਾਂ ਮੇਰੇ ਪੱਖ 'ਚ ਨਹੀਂ ਖੜਦੀਆਂ, ਜੋ ਮੈਨੂੰ ਬਣਦੀ ਕਾਰਵਾਈ ਆ ਉਹ ਸਜ਼ਾ ਦਿੱਤੀ ਜਾਵੇ ਜੀ।
ਕਾਰਨ ਕੀ ਮੰਨਦੇ ਹੋ ਲੜਾਈ ਦਾ?
ਕਾਰਨ ਕੀ ਬਣਦੇ ਆ? ਆਧਾਰ ਕਾਰਡ ਮੰਨਦੇ ਆ ਜੀ ਮੇਨ ਕਾਰਨ। ਤੇ ਇਹਨਾਂ ਨੂੰ ਆਪਣਾ ਐ ਹੁੰਦਾ ਵੀ ਅਸੀਂ ਬੱਚੇ ਦੀ ਟਿਕਟ ਨਾ ਕਟਾਈਏ, ਸਾਡੇ ਵੀਹ ਪੰਜਾਹ ਲੱਗਣਗੇ, ਅਸੀਂ ਤਾਂ ਫ੍ਰੀ ਸਫ਼ਰ ਕਰਦੇ ਹਾਂ ਜੀ। ਉਹ ਬੱਚੇ ਦੀ ਪੱਚੀ ਰੁਪਏ ਦੀ ਟਿਕਟ ਲੈਣ ਪਿੱਛੇ ਇਹਨਾਂ ਨੇ ਆ ਕੁਛ ਕਰਿਆ ਜੀ, ਜਿਹਦੇ ਕਰਕੇ ਇਹਨਾਂ ਨੇ ਇਹਨਾਂ ਨੇ ਬਾਈ ਜੀ ਮੇਰੇ ਹੱਥ 'ਚ ਕੈਸ਼ ਸੀਗਾ, ਮੇਰੇ ਹੱਥ 'ਚੋਂ ਕੈਸ਼ ਖੋਹਿਆ ਗਾ, ਜਿਹੜਾ ਮੇਰੇ ਹੱਥ 'ਚ ਕੈਸ਼ ਸੀਗਾ, ਤੇ ਮੇਰਾ ਝੋਲਾ ਫੜਿਆ ਗਿਆ, ਮੇਰੇ ਆਲੇ ਦੁਆਲੇ ਉਹਨਾਂ ਨੇ ਥਾਪੜੇ ਮਾਰਿਆ, ਮੇਰੀ ਪੱਗ ਲਾਹੀ ਆ, ਦੇਖ ਸਕਦੇ ਹੋ ਤੁਸੀਂ, ਮੇਰੀ ਕਮੀਜ਼ ਪਾੜੀ ਹੈ।
ਪਹਿਲਾਂ ਡਰਾਈਵਰ ਵੱਲੋਂ ਲੇਕਿਨ ਉਹਨਾਂ ਨੇ ਪਹਿਲਾਂ ਕਿ ਉਹਨਾਂ ਨੇ ਕਹਿਣਾ ਕਿ ਕੰਡਕਟਰ ਵੱਲੋਂ ਨਸ਼ਾ ਵੀ ਕੀਤਾ ਲੱਗਦਾ ਸਾਨੂੰ।
ਬਾਈ ਜੀ ਮੈਂ ਬਾਈ ਮੇਰੀ ਗੱਲ ਸੁਣੋ, ਮੈਂ ਡ੍ਰੌਪ ਟੈਸਟ ਕਰਾਉਣਾ। ਮੇਰਾ ਜਿੱਦੇ ਤੋਂ ਜਨਮ ਹੋਇਆ ਅੱਜ ਤੱਕ ਮੇਰੇ 'ਚ ਕੋਈ ਕੈਮੀਕਲ ਹੋਵੇ, ਮੈਨੂੰ ਜਿੱਥੇ ਕਹੋ ਉੱਥੇ ਲੈ ਜਾਓ।
ਇਹ ਕਹਿੰਦੇ ਕਿ ਸਾਨੂੰ ਪਹਿਲਾਂ ਸੀਟ ਤੇ ਗਿਰਾ ਦਿੱਤਾ ਉਹਨਾਂ ਨੇ, ਕੁੱਟਮਾਰ ਕੀਤੀ।
ਬਾਈ-
ਉਹਨਾਂ ਨੇ ਵੀਡੀਓ ਵੀ ਇੱਕ ਦਿੱਤੀ ਵੀ ਹੈ ਜਿਹਦੇ ਤੂੰ ਤੁਹਾਡੀ ਵੀ ਕੁੱਟਮਾਰ ਦੀ ਆ ਰਹੀ ਹੈ।
ਵੀ- ਬਾਈ- ਉਹਦੇ 'ਚ ਉਹਨਾਂ ਨੇ ਮੇਰੀ ਪੱਗ ਲਾਉਂਦੇ ਦੇਖਿਆ ਤੁਸੀਂ? ਉਹਨਾਂ ਨੇ ਮੇਰਾ ਕਮੀਜ਼ ਪਾੜਿਆ ਦੇਖਿਆ ਤੁਸੀਂ? ਉਹਨਾਂ ਨੇ ਮੇਰੇ ਥਾਪੜੇ ਮਾਰੇ ਉਹ ਦਿਖਾਇਆ ਉਹਨਾਂ ਨੇ?
ਲੇਕਿਨ ਵੀਡੀਓ ਦਿਖਾਣ ਦੀ ਦਿੱਤੀ ਹੈ ਉਹਨਾਂ ਨੇ ਦੋ ਤਿੰਨ ਤੇ ਕਿ ਤੁਸੀਂ ਕੁੱਟਮਾਰ ਕਰ ਰਹੇ ਹੋ ਮਹਿਲਾ ਨਾਲ, ਉਹਦੇ ਵਾਲ ਵੂਲ ਖਿੱਚ ਰਹੇ ਹੋ।
ਉਹ ਦੇ- ਜਦੋਂ ਬਾਈ ਜੀ ਜਦੋਂ ਤੁਸੀਂ ਵੀਡੀਓ ਵੇਖੀ ਆ, ਜਿਹੜੀ ਮੇਰੀ ਪ- ਕਮੀਜ਼ ਪਾੜੀ ਹੋਈ ਆ, ਜਿਹੜੀ ਮੇਰੀ ਪੱਗ ਲਾਹੀ ਹੋਈ ਆ, ਇਹ ਦੇਖੀ ਆ ਉਹ 'ਚ ਤੁਸੀਂ?
ਉਹ ਤੁਸੀਂ ਦੇ ਦਿਓ, ਤੁਹਾਡੇ ਕੋਲ ਹੈ ਤਾਂ ਸਾਨੂੰ।
ਮੈਂ ਤਾਂ ਜੀ ਇਕੱਲਾ ਬੰਦਾ ਵਿੱਚ ਸੱਤ ਜਣੇ 'ਚ ਖੜਾਂਗਾ, ਮੈਂ ਵੀਡੀਓ ਬਣਾਊਂ ਜਾਂ ਮੈਂ ਆਪਦਾ ਬਚਾਅ ਕਰੂੰਗਾ?
ਕੀ ਲੱਗਦਾ ਟਿਕਟ ਨੂੰ ਲੈ ਕੇ ਹੀ ਹੋਇਆ ਸਾਰਾ ਕੁਛ?
ਟਿਕਟ ਅੱਧੀ ਟਿਕਟ, ਹਾਫ ਟਿਕਟ ਪਿੱਛੇ ਹੋਇਆ ਜੀ।
ਹੁਣ ਥਾਣੇ ਆਏ ਹੋ ਤੁਸੀਂ?
ਹਾਂਜੀ, ਹੁਣ ਥਾਣੇ ਅਸੀਂ ਐਫ ਆਈ ਆਰ ਦਰਜ ਲਿਖਾ ਕੇ ਸਾਡਾ Patiala to Nangal, Nangal to Bathinda time miss ਹੋਇਆ, ਅਸੀਂ ਟਾਈਮ ਖਰਚਾ। ਜੇ ਸਾਡੇ ਨਾਲ ਇਨਸਾਫ ਨਹੀਂ ਹੋਇਆ ਜਾਊਗਾ, ਅਸੀਂ ਪਟਿਆਲਾ ਚੌਂਕ ਬੱਸ ਸਟੈਂਡ ਬੰਦ ਕਰਾਂਗੇ।
ਹੁਣ ਪੁਲਿਸ ਵੱਲੋਂ ਕੀ ਗੱਲਬਾਤ ਹੋ ਰਹੀ ਹੈ?
ਉਹ ਉਹਨਾਂ ਨੇ ਜੀ ਸਾਡੇ ਬਿਆਨ ਲਏ ਤੇ ਇਹਨਾਂ ਦੇ ਬਿਆਨ ਲਏ ਤੇ ਹਜੇ ਅਗਲੀ ਕਾਰਵਾਈ ਚੱਲ ਰਹੀ ਹੈ ਜੀ।
ਠੀਕ ਹੈ।